ਸਾਡੇ ਬਜ਼ੁਰਗ ਜਿਹੜੇ ਨੇ, ਬਹੁਤ ਸਾਰੀਆਂ ਚੀਜ਼ਾਂ ਕਿਵੇਂ ਸਾਡੇ ਲਈ ਛੱਡ ਗਏ। ਉਹਨਾਂ ਦਾ ਕਹਿਣਾ ਕਿ ਦੁਨੀਆ ਦੇ ਦੋਨੋਂ ਪਾਸੇ ਧਾਰ ਹੈ, ਦਾਤੀ ਦੇ ਇੱਕ ਬੰਨੇ ਧਾਰ ਹੈਗੀ ਹੈ, ਇੱਕ ਬੰਨੇ ਦੰਦੇ ਨੇ ਤੇ ਦੁਨੀਆ ਦੇ ਦੋਨੋਂ ਪਾਸੇ ਦੰਦੇ ਨੇ। ਬਿਲਕੁਲ ਹਕੀਕਤ ਹੈ, ਦੁਨੀਆ ਤੁਹਾਨੂੰ ਕਦੇ ਵੀ ਸੁਖਾਲਾ ਨਹੀਂ ਰਹਿਣ ਦੇਗੀ। ਜੇ ਤੁਸੀਂ ਚੰਗੇ ਵੀ ਬਣਨਾ ਚਾਹੁੰਦੇ ਹੋ ਤੇ ਉਹ ਉਹਦੇ ਵਿੱਚ ਵੀ ਕੋਈ ਨਾ ਕੋਈ ਨੁਕਸ ਕੱਢੇਗੀ ਕਿ ਜੇ ਇਹ ਚੰਗਾ ਬਣ ਰਿਹਾ ਤੇ ਇਹਦੇ ਪਿੱਛੇ ਵੀ ਕੋਈ ਰੀਜ਼ਨ ਹੈ। ਜਾਂ ਜੇ ਤੁਸੀਂ ਕਿਸੇ ਦਾ ਭਲਾ ਕਰਦੇ ਹੋ ਤਾਂ ਬਹੁਤ ਵਾਰ ਲੋਕ ਕਹਿੰਦੇ, ਜੇ ਮੇਰਾ ਭਲਾ ਕਰ ਰਿਹਾ, ਇਹਦੇ ਪਿੱਛੇ ਵੀ ਇਹਦਾ ਕੋਈ ਨਾ ਕੋਈ ਸਵਾਰਥ ਹੋਏਗਾ। ਜੇ ਤੁਸੀਂ ਚੁੱਪ ਰਹਿੰਦੇ ਹੋ ਤੇ ਤਾਂ ਵੀ ਉਹ ਨਹੀਂ ਛੱਡੇਗੀ, ਤੇ ਜੇ ਤੁਸੀਂ, <coughs> ਸੌਰੀ, ਜੇ ਤੁਸੀਂ ਬੋਲਦੇ ਹੋ ਤੇ ਉਹ ਤਾਂ ਵੀ ਤੁਹਾਨੂੰ ਨਹੀਂ ਛੱਡੇਗੀ। ਗੱਲ ਕੀ ਕਿ ਤੁਸੀਂ ਕੁਝ ਵੀ ਕਰੋ, ਇਹ ਦੁਨੀਆ ਜਿਹੜੀ ਹੈ, ਇਹਨੇ ਬੋਲਣਾ ਹੁੰਦਾ, ਇਹਨੇ ਕ੍ਰਿਟੀਸਾਈਜ਼ ਵੀ ਕਰਨਾ ਹੁੰਦਾ, ਇਹਨੇ ਤੁਹਾਨੂੰ ਚੰਗਾ ਵੀ ਕਹਿਣਾ ਹੁੰਦਾ, ਇਹਨੇ ਬੁਰਾ ਵੀ ਕਹਿਣਾ ਹੁੰਦਾ। ਡਿਪੈਂਡ ਕਰਦਾ ਕਿ ਅਸੀਂ ਉਹਨਾਂ ਚੀਜ਼ਾਂ ਨੂੰ ਕਿਵੇਂ ਲੈਂਦੇ ਹਾਂ। ਜੇਕਰ ਤੇ ਅਸੀਂ ਹਾਂ ਪੱਖੀ ਸੋਚਦੇ ਹਾਂ ਤੇ ਅਸੀਂ ਜਿਹੜਾ ਕ੍ਰਿਟੀਸਿਜ਼ਮ ਹੈ ਉਹਨੂੰ ਲੈ ਕੇ ਕਿ ਇਹਨੇ ਕਿਉਂ ਕਿਹਾ, ਉਹਦੇ ਵਿੱਚੋਂ ਅਸੀਂ ਕੁਛ ਸਿੱਖਿਆ ਲੈ ਸਕਦੇ ਹਾਂ। ਜੇ ਤੁਹਾਨੂੰ ਬਹੁਤ ਬੇਤੁਕਾ ਲੱਗਦਾ ਹੈ ਤੇ ਤੁਸੀਂ ਉਹਦੇ ਤੇ ਪਰਵਾਹ ਕਰਨੀ ਬੰਦ ਕਰ ਦਿੰਦੇ ਹੋ, ਕਿਉਂਕਿ ਜੇ ਲੋਕਾਂ ਦੇ ਜਵਾਬ ਦੇਣ ਲੱਗ ਜਾਓ ਤੇ ਤੁਹਾਡੀ ਐਨਰਜੀ ਜਿਹੜੀ ਹੈ ਉਹ ਲੋਕਾਂ ਨੂੰ ਸਫਾਈਆਂ ਦੇਣ ਤੇ, ਲੋਕਾਂ ਨੂੰ ਜਵਾਬ ਦੇਣ ਦੇ ਉੱਤੇ ਜ਼ਿਆਦਾ ਖਰਾਬ ਹੋ ਜਾਏਗੀ। ਉਹਦੇ ਨਾਲੋਂ ਬੈਟਰ ਹੈ ਕਿ ਫਿਰ ਆਪਣਾ ਕੰਮ ਜਿਹੜਾ ਉਹ ਕਰਦੇ ਰਹੋ ਔਰ ਉਹਨਾਂ ਨੂੰ ਜਵਾਬ ਨਾ ਦਿਓ, ਕਿਉਂਕਿ ਉਹਨਾਂ ਦੀ ਨੇਚਰ ਹੈ, ਉਹ ਫਿਰ ਵੀ ਕਰਨਗੇ। ਜੇ ਤੁਸੀਂ ਉਹਨਾਂ ਨੂੰ ਸਫਾਈ ਦਿੱਤੀ ਤਾਂ ਉਹਨਾਂ ਨੇ ਕਹਿਣਾ, ਦੇਖਿਆ, ਇਹ ਗਲਤ ਸੀ, ਇਹਨੇ ਤਾਂ ਸਫਾਈ ਦਿੱਤੀ। ਇਹਨਾਂ ਨੂੰ, ਦੁਨੀਆ ਜਿਹੜੀ ਹੈ, ਸਾਰਿਆਂ ਨੂੰ ਤੁਸੀਂ ਖੁਸ਼ ਨਹੀਂ ਕਰ ਸਕਦੇ, ਸਾਰਿਆਂ ਨੂੰ ਆਪਣੇ ਨਾਲ ਲੈ ਕੇ ਚੱਲ ਨਹੀਂ ਸਕਦੇ। ਤੁਹਾਡੀ ਸੋਚ ਕੀ ਹੈ? ਜੇ ਤੁਹਾਡੀ ਸੋਚ ਹਾਂ ਪੱਖੀ ਹੈ, ਤੁਸੀਂ ਸਮਾਜ ਲਈ ਕੰਮ ਕਰ ਰਹੇ ਹੋ, ਤੁਸੀਂ ਕਿਸੇ ਨੂੰ ਨੁਕਸਾਨ ਨਹੀਂ ਪਹੁੰਚਾ ਰਹੇ, ਜੋ ਤੁਸੀਂ ਕੰਮ ਕਰ ਰਹੇ ਹੋ ਉਹਦੇ ਨਾਲ ਕਿਸੇ ਦਾ ਨੁਕਸਾਨ ਨਹੀਂ ਹੋ ਰਿਹਾ, ਤੁਸੀਂ ਸੈਟਿਸਫਾਈਡ ਹੋ, ਤੁਹਾਨੂੰ ਉਹਦੇ 'ਚ ਖੁਸ਼ੀ ਮਿਲ ਰਹੀ ਹੈ, ਤੇ ਫਿਰ ਉਹਨਾਂ ਨੂੰ ਜਵਾਬ ਦੇਣ ਦੀ ਜ਼ਰੂਰਤ ਨਹੀਂ ਹੈ। ਮੈਂ ਲਿਖਦੀ ਹਾਂ, ਮੈਨੂੰ ਉਹਦੇ 'ਚੋਂ ਖੁਸ਼ੀ ਮਿਲਦੀ ਹੈ। ਮੈਂ ਜਿਹੜੇ ਟੌਪਿਕ ਲਿਖਦੀ ਹਾਂ, ਬਹੁਤ ਸਾਰੇ ਲੋਕਾਂ ਨੂੰ ਬਹੁਤ ਅੱਛੇ ਲੱਗਦੇ ਨੇ, ਪਰ ਕੁਝ ਲੋਕ ਜਿਹੜੇ ਨੇ ਉਹਨਾਂ ਨੂੰ ਉਹ ਚੀਜ਼ ਹਜ਼ਮ ਨਹੀਂ ਹੁੰਦੀ। ਉਹ ਉਹਨਾਂ ਦੀ ਸੋਚ ਹੈ ਜਾਂ ਉਹਨਾਂ ਤੇ ਉਹ ਚੀਜ਼ ਕਿਸੇ ਨਾ ਕਿਸੇ ਤਰ੍ਹਾਂ ਉਹਨਾਂ ਨੂੰ ਲੱਗਦਾ ਕਿ ਮੇਰੇ ਲਈ ਕਹੀ ਗਈ ਹੈ, ਜਾਂ ਉਹਨਾਂ ਨੂੰ ਤਾਂ ਨਹੀਂ ਉਹ ਚੰਗੀ ਲੱਗਦੀ, ਕਿਉਂਕਿ ਉਹ ਉਹਨਾਂ ਦੀ ਸੋਚ ਹੈ। ਇਸ ਕਰਕੇ ਕਿਸੇ ਨੂੰ ਤੁਸੀਂ ਆਪਣੀ ਸੋਚ ਦੇ ਨਾਲ ਜ਼ਬਰਦਸਤੀ ਨਹੀਂ ਲੈ ਕੇ ਜਾ ਸਕਦੇ ਔਰ ਸਾਰਿਆਂ ਨੂੰ ਜਵਾਬ ਦੇ ਕੇ ਸੈਟਿਸਫਾਈ ਨਹੀਂ ਕਰ ਸਕਦੇ।
ਪਬਲਿਕ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਬੰਦਾ, ਸਮਾਜ ਦੇ ਵਿੱਚ, ਦੁਨੀਆ ਦੇ ਵਿੱਚ, ਪਰਿਵਾਰਾਂ ਦੇ ਵਿੱਚ, ਸੰਸਥਾਵਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ ਹਰ ਇੱਕ ਤਰ੍ਹਾਂ ਦਾ ਬੰਦਾ ਤੁਹਾਨੂੰ ਮਿਲੇਗਾ ਔਰ ਹਰ ਬੰਦਾ ਤੁਹਾਨੂੰ ਕੁਛ ਨਾ ਕੁਛ ਸਿਖਾ ਕੇ ਜਾਂਦਾ। ਜਿਹੜਾ ਬੰਦਾ ਤੁਹਾਨੂੰ ਕ੍ਰਿਟੀਸਾਈਜ਼ ਕਰਦਾ, ਉਹ ਵੀ ਸਿਖਾ ਕੇ ਜਾਂਦਾ। ਜਿਹੜਾ ਬੰਦਾ ਤੁਹਾਡੇ ਨਾਲ ਕਈ ਵਾਰੀ ਖੈਬੜਦਾ, ਉਹ ਵੀ ਕੋਈ ਨਾ ਕੋਈ ਚੀਜ਼ ਤੁਹਾਨੂੰ ਸਿਖਾ ਜਾਂਦਾ। ਕਈ ਵਾਰੀ ਕੋਈ ਲੜਦਾ ਤੇ ਸਾਡਾ ਪਤਾ ਨਹੀਂ, ਅਸੀਂ ਚੁੱਪ ਰਹਿ ਜਾਂਦੇ ਹਾਂ ਔਰ ਉਸ ਮੁਸੀਬਤ ਚੋਂ ਨਿਕਲ ਜਾਂਦੇ ਹਾਂ ਤਾਂ ਸਾਨੂੰ ਸਮਝ ਆ ਜਾਂਦੀ ਆ ਕਿ ਹਾਂ, ਚੁੱਪ ਰਹਿ ਕੇ ਵੀ ਤੁਸੀਂ ਬਚ ਸਕਦੇ ਹੋ। ਇਸ ਕਰਕੇ ਜਿਹੜੀਆਂ ਚੀਜ਼ਾਂ ਵਾਪਰਦੀਆਂ ਨੇ, ਉਹ ਕੁਦਰਤ ਦੇ ਹਿਸਾਬ ਨਾਲ ਵਾਪਰਦੀਆਂ ਨੇ। ਕੁਦਰਤ ਜਦੋਂ ਵੀ ਸਾਡੇ ਨਾਲ ਕਰਦੀ, ਬਹੁਤ ਵਾਰ ਸਾਨੂੰ ਲੱਗਦਾ ਕਿ ਸਾਡੇ ਨਾਲ ਹੀ ਕਿਉਂ, ਇਹ ਕਿਉਂ ਹੋਇਆ, ਪਰ ਕੁਦਰਤ ਜਿਹੜੀ ਹੈ ਉਹ ਕਿਸੇ ਰੀਜ਼ਨ ਕਰਕੇ ਕਰਦੀ ਆ। ਵਿਦਆਊਟ ਰੀਜ਼ਨ ਕੁਛ ਨਹੀਂ ਹੁੰਦਾ। ਸਮਝ ਆਉਣੀ ਚਾਹੀਦੀ ਹੈ ਬੰਦੇ ਨਾਲ ਕਿ ਜੇ ਮੇਰੇ ਨਾਲ ਆਹ ਹੋਇਆ ਤੇ ਇਹਦਾ ਕਾਰਨ ਕੀ ਹੈ, ਮੈਂ ਕਿੱਥੇ ਸੁਧਾਰ ਲਵਾਂ ਜਾਂ ਕਿਵੇਂ ਸੁਧਾਰਾਂ। ਇਸ ਕਰਕੇ ਜਦੋਂ ਕੰਮ ਕਰਦੇ ਹੋ ਜਾਂ ਸੋਚ ਹਾਂ ਪੱਖੀ ਹੈ ਤੇ ਫਿਰ ਚੱਲਦੇ ਰਹੋ। ਦੁਨੀਆ ਦੀ ਜਿਹੜੀ ਹੈ ਬਹੁਤੀ ਪਰਵਾਹ ਨਾ ਕਰੋ। ਜਿਨ੍ਹਾਂ ਦੇ ਨਾਲ ਤੁਹਾਡੇ ਵਿਚਾਰ ਮਿਲਦੇ ਨੇ, ਉਹਨਾਂ ਦੇ ਨਾਲ ਹੀ ਵਿਚਾਰ ਮਿਲਣੇ ਨੇ। ਜਿਨ੍ਹਾਂ ਨਾਲ ਨਹੀਂ ਮਿਲਦੇ, ਉਹਨਾਂ ਨੇ, ਦੋ ਧਾਰੀ ਤਲਵਾਰ ਹੈ ਦੁਨੀਆ, ਉਹਨਾਂ ਨੇ ਕ੍ਰਿਟੀਸਾਈਜ਼ ਕਰਨਾ। ਇੱਕ ਬੜੀ ਛੋਟੀ ਜਿਹੀ ਕਹਾਣੀ ਸੀਗੀ, ਮੈਂ ਬਹੁਤ ਵਾਰੀ ਉਹ ਅੱਗੇ ਵੀ ਸ਼ਾਇਦ ਕਿਤੇ ਵਰਤੀ ਹੋਣੀ ਹੈ। ਇੱਕ ਡੱਡੂ ਖੂਹ ਦੇ ਵਿੱਚ ਡਿੱਗ ਜਾਂਦੇ ਨੇ ਤਿੰਨ। ਖੂਹ ਦੇ ਵਿੱਚ ਡਿੱਗਣ ਤੋਂ ਬਾਅਦ ਜਿਹੜੇ ਦੂਸਰੇ ਡੱਡੂ ਨੇ, ਉਹ ਕਹਿੰਦੇ ਵੀ ਤੁਹਾਡੇ ਕੋਲੋਂ ਨਹੀਂ ਨਿਕਲਿਆ ਜਾਣਾ। ਪਹਿਲਾਂ ਇੱਕ ਚੁੱਪ ਕਰਕੇ ਬਹਿ ਜਾਂਦਾ, ਫਿਰ ਦੂਸਰਾ ਚੁੱਪ ਕਰਕੇ ਬਹਿ ਜਾਂਦਾ। ਜਿਹੜਾ ਤੀਸਰਾ ਸੀ, ਉਹਨੂੰ ਵੀ ਕਹਿੰਦੇ ਵੀ ਤੇਰੇ ਕੋਲ ਨਿਕਲਿਆ ਨਹੀਂ ਜਾਣਾ, ਤੂੰ ਨਾ ਕੋਸ਼ਿਸ਼ ਕਰ। ਉਹਨੂੰ ਬਹੁਤ ਜਿਹੜਾ ਸੀ ਉਹਦਾ ਹੌਸਲਾ ਉਹ ਤੋੜਦੇ ਪਏ ਸੀਗੇ, ਪਰ ਉਹ ਕੋਸ਼ਿਸ਼ ਕਰਦਾ ਰਿਹਾ ਤੇ ਉਹ ਬਾਹਰ ਨਿਕਲ ਆਇਆ। ਤੇ ਉਹਨਾਂ ਨੂੰ ਬਾਅਦ ਦੇ ਵਿੱਚ ਪਤਾ ਲੱਗਿਆ ਕਿ ਉਹ ਡੱਡੂ ਜਿਹੜਾ ਸੀ ਉਹ ਬੋਲਾ ਸੀਗਾ। ਜੇ ਤੁਸੀਂ ਆਪਣੀ ਮੰਜ਼ਿਲ ਵੱਲ ਜਾਣਾ, ਅੱਗੇ ਵਧਣਾ, ਤੇ ਇੱਕ ਪੱਲੇ ਬੰਨ੍ਹ ਲਓ ਚੀਜ਼ ਕਿ ਫਿਰ ਬੋਲਿਆਂ ਵਰਗੇ ਹੋ ਜਾਓ। ਜਿਹੜੇ ਨਾਂਹ ਪੱਖੀ ਲੋਕ ਨੇ, ਉਹਨਾਂ ਦੀਆਂ ਆਵਾਜ਼ਾਂ, ਉਹਨਾਂ ਦੀਆਂ ਗੱਲਾਂ, ਉਹਨਾਂ ਦੇ ਜੋ ਵੀ ਉਹ ਬੋਲਦੇ ਨੇ, ਉਹਨਾਂ ਨੂੰ ਅਣਸੁਣਿਆ ਕਰਨਾ ਸ਼ੁਰੂ ਕਰ ਦਿਓ ਔਰ ਉਹਨਾਂ ਤੇ ਅਸਰ ਨਾ ਕਰੋ ਔਰ ਉਹਨਾਂ ਦੇ ਜਵਾਬ ਦੇਣੇ ਬੰਦ ਕਰ ਦਿਓ। ਆਪਣੀ ਐਨਰਜੀ ਵੇਸਟ ਨਾ ਕਰੋ। ਇਹ ਦੁਨੀਆ ਹੈ, ਸਿਆਣਿਆਂ ਨੇ ਜੇ ਇਹ ਚੀਜ਼ਾਂ ਬਣਾਈਆਂ, ਇਹ ਕੋਈ ਸੋਚ ਕੇ ਬਣਾਈ ਹੈਗੀ ਆ। ਤੁਸੀਂ ਆਮ ਦੇਖ ਲਓ, ਜੇ ਤੁਸੀਂ ਫੈਸ਼ਨ ਕਰਦੇ ਹੋ ਤੇ ਤਾਂ ਵੀ ਕ੍ਰਿਟੀਸਾਈਜ਼ ਕਰਨਗੇ, ਜੇ ਤੁਸੀਂ ਸਿੰਪਲ ਰਹਿੰਦੇ ਹੋ ਤਾਂ ਵੀ ਕ੍ਰਿਟੀਸਾਈਜ਼ ਕਰਨਗੇ।
ਜੇ ਤੁਸੀਂ ਬੈਠੇ ਹੋ ਤਾਂ ਮੈਨੂੰ ਲੱਗਦਾ ਕਿਵੇਂ ਬੈਠੇ ਹੋ ਤਾਂ ਵੀ ਕ੍ਰਿਟੀਸਾਈਜ਼ ਕਰਨਗੇ। ਜੇ ਤੁਸੀਂ ਕਿਸੇ ਦਾ ਜਵਾਬ ਨਹੀਂ ਦਿੰਦੇ ਹੋ ਤਾਂ ਵੀ ਕ੍ਰਿਟੀਸਾਈਜ਼ ਕਰਨਗੇ। ਜੇ ਤੁਸੀਂ ਜਵਾਬ ਦਿੰਦੇ ਹੋ ਤੇ ਉਹ ਤਾਂ ਵੀ ਕੁਝ ਬੋਲਣਗੇ। ਸੋ ਇਸ ਕਰਕੇ ਆਪਣੀ ਜ਼ਿੰਦਗੀ ਜਿਹੜੀ ਹੈ ਉਹਨੂੰ ਆਪਣੀ ਹਾਂ ਪੱਖੀ ਸੋਚ ਬਣਾ ਕੇ ਉਹਦੇ ਮੁਤਾਬਕ ਚੱਲੋ ਔਰ ਖੁਸ਼ ਰਹੋ। ਕੋਸ਼ਿਸ਼ ਕਰੋ ਕਿ ਕਦੇ ਕਿਸੇ ਦਾ ਬੁਰਾ ਨਾ ਕਰ ਸਕੋ, ਬੁਰਾ ਨਾ ਕਰੋ ਔਰ ਆਪਣੀ ਮੰਜ਼ਿਲ ਜਿਹੜੀ ਹੈ ਤਾਂ ਹੀ ਪਾ ਸਕਦੇ ਹਾਂ ਜੇ ਅਸੀਂ ਡੱਡੂ ਵਾਂਗੂ ਬੋਲੇ ਹੋ ਜਾਈਏ ਜਾਂ ਹਾਥੀ ਵਾਂਗੂ ਮਸਤ ਚਾਲੇ ਚੱਲੀਏ। ਕੋਸ਼ਿਸ਼ ਜ਼ਰੂਰ ਕਰਿਓ, ਔਖਾ ਹੁੰਦਾ, ਪਰ ਜਿਹੜੇ ਅਜਿਹਾ ਕਰਦੇ ਨੇ ਉਹ ਮੰਜ਼ਿਲਾਂ ਦੇ ਉੱਤੇ ਪਹੁੰਚ ਵੀ ਗਏ ਨੇ, ਪਹੁੰਚਦੇ ਵੀ ਨੇ ਔਰ ਪਹੁੰਚਦੇ ਰਹਿਣਗੇ ਵੀ। Thank you, ਸ਼ੁਕਰੀਆ, ਮਿਹਰਬਾਨੀ।